ਜੀਵੇ ਜੋੜੀ, ਤੇਰੇ ਕੋਠੇ ਉੱਤੇ ਪਾਥੀ, ਤੇਰਾ ਪੁੱਤ ਚੜੇਗਾ ਹਾਥੀ। ਸਾਡੀ ਲੋਹੜੀ ਬਣਾ ਕੇ, ਸਾਡੀ ਲੋਹੜੀ ਬਣਾ, ਚਾਰ ਕੁ ਦਾਣੇ ਖਿੱਲਾਂ ਦੇ, ਲੋਹੜੀ ਲੈ ਕੇ ਹਿੱਲਾਂਗੇ, ਪਾ ਦੇ ਸਾਨੂੰ ਲੋਹੜੀ, ਜੀਵੇ ਤੇਰੀ ਜੋੜੀ।
ਰੱਬ ਤੇਰਾ ਧੰਨਵਾਦ ਹੈਗਾ।
ਹੂੰ ਕਿੱਥੇ ਕਿੱਥੇ ਗਈਆਂ ਸੀ ਹੋਰ? ਆਹੀ ਗਲੀ ਚ ਆਈਆਂ ਹੁਣ? ਕਿ ਕਿੱਥੋਂ ਆਉਂਦੇ ਤੁਸੀਂ?
ਅਸੀਂ ਇੱਥੇ ਹੀ ਮੁੰਡੀ ਘਰ ਚ ਰਹਿਣ ਵਾਲੀ ਹਾਂ।
ਹੁਣ ਮੁੰਡੀ ਖੜਤੀ ਰਹਿੰਦੇ।
ਮੁੰਡੀ ਘਾਟ ਚ, ਅੱਛਾ। ਜਿਨ੍ਹਾਂ ਦੇ ਘਰ ਮੁੰਡੇ ਹੋਏ ਉਹਨਾਂ ਦੇ ਘਰ ਲੋਹੜੀ ਲੈਣ ਆਉਂਦੀਆਂ ਵਾ।
ਹਾਂ, ਤੁਹਾਡੇ ਮੁੰਡਾ ਹੋਇਆ ਹੈਗਾ।
ਹਾਂ, ਆਹ ਦੇਖੋ ਸਾਹਮਣੇ ਆਉਂਦੇ ਨਾ ਜਿਵੇਂ, ਹਾਂ।
ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਲੱਗੀਆਂ ਰਹਿਣ, ਪਰਮਾਤਮਾ ਰਾਜੀ ਰੱਖੇ।
ਅਸੀਂ ਖਾਲੀ ਨਹੀਂ ਮੋੜ ਦਿੰਦੇ।
ਚੁੰਨੀ ਦੇ, ਮੈਂ ਉਹ ਬਣਾਉਂਗੀ, ਪ- ਪੱਲੀ ਬਣਾਉਂਗੀ।
ਕਾਹਦੀ ਚੁੰਨੀ?
ਚੁੰਨੀ, ਸਿਰ ਦੀ ਚੁੰਨੀ ਹੋਣੀ ਹੈ ਕੋਈ ਪੁਰਾਣੀ ਸਰਾਣੀ ਦੀ
ਹੁਣ ਤਾਂ ਮੈਨੂੰ ਲੱਭਣੀ ਨਹੀਂ ਹੈਗੀ।
ਹੈਂ।
ਚੱਲ।
ਫੇਰ ਕਦੇ ਲੈ ਜਿਓ ਗੇੜਾ ਮਾਰ ਕੇ।
ਚਾਹ ਹੀ ਬਣਾ ਦੇ ਥੋੜੀ ਕਿ ਸਾਨੂੰ ਚਾਹ ਹੀ ਪਿਆ ਦੇ ਸਾਡੇ ਗਾਣਿਆਂ ਦੀ।
ਨਹੀਂ ਆ।
ਚਾਹ ਪਿਲਾ ਦਿੰਦੀ ਹਾਂ।
ਹਾਂ, ਚਾਹ ਬਣਾ ਦੇ।
ਇਹਦਾ ਮੁੰਡਾ ਹੈ।
ਐਨੇ ਤੁਸੀਂ ਜਾ ਆਓ ਅੱਗੇ, ਮੈਂ ਤੁਹਾਡੀ ਚਾਹ ਬਣਾ ਦਿੰਦੀ ਹਾਂ, ਠੀਕ ਹੈ?
ਇਹਦਾ ਮੁੰਡਾ ਹੈ।
ਹਾਂ, ਛੋਟਾ ਜਿਹਾ ਹੋਰ ਕਾਕਾ ਰੋਣ ਤਾਂ ਲੱਗ ਰਿਹਾ ਅੰਦਰ।
ਸੱਤਾ ਜਨੇ ਵੀ।
ਕਿੱਥੇ ਤੱਕ ਗਈਆਂ ਸੀਗੀਆਂ ਹੁਣ? ਹੈਂ?
ਉਹ ਅੱਗੇ ਤੱਕ ਜਾ ਕੇ।
ਉਹ ਪਰਲੀ ਗਲੀ 'ਚ ਵੀ?
ਨਾ ਨਾ ਨਾ, ਇਹੀ ਗਲੀ ਸੀ।
ਆ ਸਾਡੇ ਵਾਲੀ ਆਹੀ ਗਲੀ 'ਚ ਹੀ? ਅੱਛਾ।
ਵਾਪਸ ਮੁੜ ਰਹੀ।
ਅੱਛਾ, ਦਰਵਾਜ਼ੇ ਘੱਟ ਖੋਲ੍ਹਦੇ ਨਾ ਲੋਕ ਅੱਜ ਕੱਲ੍ਹ। ਪਤਾ ਕੀ ਹੈ ਨਾ, ਜ਼ਮਾਨਾ ਮਾੜਾ ਆ ਗਿਆ, ਲੋਕੀ ਡਰਨ ਲੱਗ ਗਏ।
ਹਾਂ।
ਜਿਹੜੇ ਅਸਲੀ ਨੇ ਉਹ ਵੀ ਰਹਿ ਜਾਂਦੇ ਨੇ ਮੰਗਣ ਤੋਂ ਵਿਚਾਰੇ। ਸਹੀ ਗੱਲ ਹੈ। ਲੱਸੀ ਨਾਲ ਪਾਣੀ, ਮੱਕੀ ਦੀ ਰੋਟੀ, ਸਾਗ, ਲੈ ਭਈ ਖਾ ਲਓ ਰੋਟੀ, ਹੈ ਨਾ।
ਮੱਖਣ ਪਾ ਕੇ ਆਪਣੇ ਹੱਥ ਦੇ ਮੱਖਣ ਕੱਢਦੀਆਂ ਸੀਆਂ।
ਜੱਟਾਂ ਦੇ ਤਾਂ ਬਾਹਲਾ ਉਹ ਕਰਦੇ ਨੇ।
ਉਹਦੇ ਬੀਬੀ ਪਹਿਲਾਂ ਦੁੱਧ ਕਿਹੜਾ ਪਾਉਂਦਾ ਸੀ?
ਨਾ ਨਾ, ਜਦ ਨਹੀਂ ਸਾ ਦੁੱਧ ਪਾਉਂਦੇ ਡੇਅਰੀਆਂ 'ਚ।
ਦੁੱਧ ਨਹੀਂ ਕੋਈ ਪਾਉਂਦਾ, ਮੈਂ ਤਾਂ ਕਹਿੰਦੇ ਜਿਹੋ ਜਿਹਾ ਪੁੱਤ ਵੇਚਦਾ ਜਾਂ ਦੁੱਧ ਵੇਚਦਾ, ਮੈਂ ਤਾਂ ਇੰਨੀਆਂ ਵਿਚਾਰਾਂ
ਹਾਂ, ਅੱਗੇ ਬੜਾ ਅੱਜ ਬਣ
ਐਵੇਂ ਕਹਿੰਦੇ ਸੀ।
ਐਵੇਂ ਕਹਿੰਦੇ ਤੇ।
ਹੁਣ ਹੁਣ ਦੁੱਧ ਵੇਚਦੇ ਨੇ।
ਦੁੱਧ ਹੁਣ ਤਾਂ ਦੁੱਧ ਵੇਚ ਕੇ ਗੁਜ਼ਾਰਾ ਕਰਦੇ।
ਆਪਣੇ ਵੀ ਨਹੀਂ ਪੀਣਾ ਜੋਕਰੇ ਰੱਖਦੇ, ਦੁੱਧ ਹੀ ਵੇਚ ਦਿੰਦੇ ਨੇ।
ਉਹ ਵੀ ਚਾਹ ਜੋਗਾ ਥੋੜੇ ਕੱਪੀ ਚ ਜਾਂ ਚਾਹ ਚਾਹ ਜੋਗਾ ਰਹਿ ਜੂ। ਮਹਿੰਗਾਈ ਹੋ ਗਈ। ਤਾਂ ਸਮੇਂ ਬਹੁਤ ਵਧੀਆ ਸੀ ਭਾਈ।
ਤੁਸੀਂ ਦੋਨੇ ਭੈਣਾਂ ਕਿ ਗੁਆਂਢਣਾਂ?
ਜਾਂ ਤਾਂ ਖੁੱਲਾ ਪੈਸਾ ਸਾ।
ਦੋਨੇ ਭੈਣਾਂ।
ਭੈਣਾਂ।
ਹੁਣ ਬੰਨਵਾ ਪੈਸਾ ਹੈਗਾ।
ਹੁਣ ਬੰਦ ਮੈਂ
ਹੂੰ।
ਪਹਿਲਾਂ ਖੁੱਲਾ ਪੈਸਾ ਸਾ, ਉਹਨੂੰ ਕੋਈ ਜਾਣਦਾ ਹੀ ਨਹੀਂ ਸੀ ਇੰਨਾ।
ਉਹ ਪੈਸਾ ਵੀ ਜ਼ਿਆਦਾ ਔਖਾ ਬਣਦਾ ਸੀ।
ਜਦ ਉਹ ਪੈਸਾ ਵੀ ਔਖਾ ਬਣਦਾ ਸੀ ਤਾਂ ਖਰਚੇ ਵੀ ਘੱਟ ਸੀ।
ਖਰਚੇ ਵੀ ਘੱਟ ਤੇ।
ਹਾਂ।
ਖਰਚੇ ਆਏ ਘੱਟ ਤੇ, ਘਰ ਦੇ ਘਰੇ ਵਿਆਹ ਕਰਦੇ ਤੇ। ਹੂੰ, ਕਿਹੜੇ ਪੈਸਿਆਂ 'ਚ ਵਿਆਹ ਹੁੰਦੇ ਤੇ?
ਹਾਂ।
ਹਾਂ, ਟੈਂਟ ਲਾਣਾ, ਚੌਲਦਾਰੀ ਲਾਣੀ, ਚੱਲ ਵਿਆਹ ਕਰ ਦਿੰਦੇ।
ਵਿਆਹ ਕਰ ਦੇਣਾ।
ਹੁਣ ਤਾਂ ਪੈਲਸਾਂ 'ਚ ਕਰਦੇ ਗੇ।
ਚਾਰ ਵਜੇ ਆਨੰਦ ਹੁੰਦੇ।
ਹਾਂ, ਚਾਰ ਵਜੇ ਨਾ।
ਚਾਰ ਵਜੇ ਨੇ ਨੇਰੇ।
ਆਹੋ, ਨੇਰੇ ਨੇਰੇ।
ਹਾਂ, ਨਿਰਨੇ ਕਾਲਜੇ।
ਹੁਣ ਕੋਈ ਬਾਰਾਂ ਵੱਜ ਜਾਂਦੇ ਨੇ, ਇੱਕ ਵੱਜ ਜਾਂਦਾ ਦੰਦਾਂ ਨੂੰ।
ਇਹਦੇ ਇੰਨੇ ਨੂੰ ਕੋਈ ਸ਼ਰਾਬ ਪੀ ਲੈਂਦਾ ਹੈ ਨਾ।
ਹਾਂ।
ਨਸ਼ੇ ਪੱਤੇ ਖਾ ਕੇ ਫਿਰ ਗੁਰਦੁਆਰੇ ਜਾਂਦੇ ਨੇ, ਫਿਰ ਸ਼ਰਾਬ ਸ਼ਰੂਬ ਪੀਤੀ ਹੁੰਦੀ ਹੈ।
ਸ਼ਰਾਬੀ ਤਾਂ ਪਹਿਲਾਂ ਹੁੰਦੇ ਨੇ। ਉਹ ਤਾਂ ਵਿਚਾਰਾ ਨਹੀਂ, ਤਾਂ ਹੀ ਤਾਂ ਫਿਰ ਚੜ੍ਹਦਾ, ਕੋਈ ਤਲਾਕ ਦਿੰਦੀ ਆ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ।
ਉਹ ਦਿੰਨੀ ਆ ਵੀ ਇਹਨਾਂ ਨੂੰ ਚੁੰਨੀ ਪਈ ਹੈ ਜਿਹੜੀ, ਉਹ ਦੇ ਦਿੰਦੀ ਆ।
ਦੇ ਦੇ।
ਆਹ ਲੈ ਫੜ, ਦੇਖ ਲਓ ਜੋ ਕੱਪੜੇ ਤੁਹਾਨੂੰ ਕਿਹੜੇ ਕਿਹੜੇ ਵਧੀਆ ਲੱਗਦੇ ਨੇ। ਤੁਸੀਂ ਚੁੰਨੀ ਕਹਿੰਦੇ ਸੀ ਨਾ, ਚੁੰਨੀ ਵਿੱਚ ਪਈ ਆ ਇਹਦੇ। ਆਹ ਤਾਂ ਬੇਬੇ ਦੇ ਸੀਗਾ। ਹਾਂ।
ਬਸ ਆ ਰੱਖ ਲੈ ਤੂੰ, ਆ ਰੱਖ ਲੈ ਕੱਪੜੇ, ਚੁੰਨੀ ਲੈ ਲੈਣੀ।
ਬਸ ਚੁੰਨੀ ਠੀਕ ਹੈ, ਚੁੰਨੀ ਮੈਂ ਦੇ ਦਾਂ। ਚੰਗਾ ਭੈਣੇ।
ਚੰਗਾ ਭੈਣ ਜੀ, ਅੱਛਾ ਬੀਬੀ।
ਜਿਉਂਦੇ ਵਾਦੇ ਰਹੋ।
ਬਾਲ ਧੂਣੀ ਬਹਿ ਜੋ ਉਹਦੇ ਆਲੇ ਦਵਾਲੇ, ਬਾਲ ਧੂਣੀ ਬਹਿ ਜੋ ਉਹਦੇ ਆਲੇ ਦਵਾਲੇ, ਥੋੜਾ ਥੋੜਾ ਮੇਵਾ ਵਿੱਚ ਪਾਈ।
ਓਏ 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 ਓਏ।
Happy Lohri.
Happy Lohri. Happy ਨੀ ਤੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਨੀ ਤੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਓ ਕਰਮਾਂ ਵਾਲਿਓ, ਵੇਖੋ ਓਏ ਸਾਡੀ ਲੋਹੜੀ, ਲੋਹੜੀ ਜਗਦੀ ਹੈ ਲੋਹੜੀ।
ਨਿਕਲ ਗਿਆ।
ਈਸਰ ਆਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਦਲਿੱਦਰ ਜਾਏ,
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਆ ਰਹੇ ਨਾ, ਫਿਰ ਦਰਿੱਦਰ ਫੇਰ ਆਏ।
ਈਸਰ ਆਏ।
ਤਿਲ ਚੌਲ, ਤਿਲ ਪੈਂਦੇ, ਚਾਵਲ ਵੀ ਪਾਏ ਵਿੱਚ।
ਇੱਕ ਭੁੱਗਾ ਬਣਾਉਂਦੇ ਹੁੰਦੇ ਆ ਨਾ, ਤਿਲਾਂ ਦਾ ਭੁੱਗਾ। ਬਈ ਮੇਰੇ ਤੋਂ ਤਾਂ ਬਣਦਾ ਨਹੀਂ ਕੁਛ ਵੀ, ਸਹੀ ਗੱਲ ਕਹਿੰਦੀ ਹਾਂ।
ਮੈਂ ਤੇ ਕਿਹੜਾ ਬਣਦਾ?
ਮੇਰੇ ਤਾਂ ਲੱਕ ਦੁਖਣ ਲੱਗ ਜਾਂਦਾ, ਮੈਂ ਤਾਂ ਬਸ ਰੋਟੀ ਰਾਟੀ ਮਸਾਂ ਬਣਦੀ ਹੈ, ਜੀ ਨਹੀਂ ਕਰਦਾ ਕੁਛ ਵੀ ਬਣਾਉਣ ਨੂੰ।
ਉਹ ਤਾਂ ਮੈਂ ਆਪ।
ਪਰ ਪਹਿਲਾਂ ਮੰਮੀ ਹੋਰ ਮੇਰੇ ਬਹੁਤ ਕੁਛ ਬਣਾਉਂਦੇ ਸੀਗੇ।
ਬੰਦ ਕਰ ਦੇ ਫੋਨ।
ਦੇਖੋ ਸਾਡਾ ਬੀਜੀ ਮੁੰਡਾ, ਦੇਖੋ ਸਾਡਾ, ਆ ਦੇਖੋ।
ਅਸੀਂ ਤਾਂ ਹਰ ਸਾਲ ਇੱਥੇ ਚਲਾਉਂਦੇ, ਪਿਛਲੇ ਸਾਲ ਡੈਡੀ ਆਏ ਸੀ ਇੱਥੇ, ਇੱਥੇ ਲੋਕਾਂ ਦੇ ਘਰ ਬੈਠਣਾ ਜਾ ਕੇ। ਤੇ ਪਤਾ ਕੀ ਹੈ, ਕੋਈ ਬੁਲਾਵੇ ਤਾਂ ਬੰਦਾ ਜਾਵੇ, ਕੋਈ ਬੁਲਾਵੇ ਨਹੀਂ ਤਾਂ ਕਿਵੇਂ ਜਾਣਾ ਆਪਣਾ ਹੀ।